25 ਕਿਲੋ ਸੋਨੇ ਦੇ ਗਹਿਣੇ ਪਾ ਕੇ ਮੰਦਰ ਪੁੱਜਾ ਇਹ ਪਰਿਵਾਰ, ਤਸਵੀਰਾਂ ਹੋਈਆਂ ਸੋਸ਼ਲ ਮੀਡੀਆ ਤੇ ਵਾਇਰਲ। ਜੀ ਹਾਂ, ਪੂਨੇ ਦੇ ਸ਼ਰਧਾਲੂਆਂ ਦਾ ਹਾਲ ਹੀ ਇਸ ਵਿੱਚ ਤਿਰੂਮਲਾ ਦੇ ਵੈਂਕਟੇਸ਼ਵਰ ਮੰਦਰ ਵਿੱਚ ਵਿਸ਼ੇਸ਼ ਪੂਜਾ ਅਰਚਨਾ ਲਈ 25 ਕਿਲੋ ਸੋਨਾ ਪਹਿਨ ਕੇ ਦਰਸ਼ਨ ਕੀਤੇ। ਇਹ ਇੱਕ ਧਾਰਮਿਕ ਸੱਭਿਆਚਾਰਕ ਸਮਾਗਮ ਸੀ, ਜਿਸ ਵਿੱਚ ਸ਼ਰਧਾਲੂਆਂ ਨੇ ਆਪਣੀ ਭਗਤੀ ਤੇ ਸ਼ਰਧਾ ਦਿਖਾਉਣ ਲਈ ਸੋਨੇ ਦੇ ਗਹਿਣੇ ਪਾਉਣ ਦਾ ਫੈਸਲਾ ਕੀਤਾ। ਇਹ ਘਟਨਾ ਮੰਦਰ ਪ੍ਰਸ਼ਾਸਨ ਅਤੇ ਸਥਾਨਕ ਮੀਡੀਆ ਲਈ ਖਿੱਚ ਦਾ ਕੇਂਦਰ ਬਣੀ ਰਹੀ ਅਤੇ 22 ਅਗਸਤ ਨੂੰ ਇਸ ਪਰਿਵਾਰ ਨੇ ਮੰਦਰ ਦੀ ਯਾਤਰਾ ਕੀਤੀ ਅਤੇ 25 ਕਿਲੋ ਸੋਨੇ ਦੇ ਗਹਿਣੇ ਪ੍ਰਦਰਸ਼ਿਤ ਕੀਤੇ। ਇਸ ਦੀ ਵਾਇਰਲ ਹੋਈ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਦਿਖਾਈ ਦਿੰਦੀ ਪਈ ਗਈ ਹੈ। ਫੋਟੋਆਂ ਵੀ ਸੋਸ਼ਲ ਮੀਡੀਆ ਤੇ ਦਿਖਾਈ ਦਿੰਦੀ ਪਈ ਗਈਆਂ। ਪਰਿਵਾਰ ਦੇ ਮੈਂਬਰ, ਜਿਨ੍ਹਾਂ ਵਿੱਚੋਂ ਦੋ ਆਦਮੀ, ਇੱਕ ਔਰਤ ਅਤੇ ਇੱਕ ਬੱਚਾ ਸ਼ਾਮਲ ਸੀ, ਉਹਨਾਂ ਨੇ ਆਪਣੇ ਗਲੇ ਦੇ ਵਿੱਚ ਚੈਨਾਂ ਪਾਈਆਂ ਹੋਈਆਂ ਸੀ, ਮੰਦਰ ਦੇ ਬਾਹਰ ਖੜੇ ਸੀ ਅਤੇ ਗਲੇ ਦੇ ਵਿੱਚ ਜਿਹੜੀ ਜੰਜੀਰਾਂ ਵਰਗੀਆਂ ਮੋਟੀਆਂ ਚੈਨਾਂ, ਬ੍ਰਾਂਡਡ ਸਨ ਗਲਾਸ ਵੀ ਦਿਖਾਈ ਦਿੰਦੇ ਉਹਨਾਂ ਦੇ। ਅਤੇ ਹਾਲਾਂਕਿ ਇਸ ਅਮੀਰ ਪਰਿਵਾਰ ਦਾ ਨਾਮ ਅਜੇ ਤੱਕ ਤਾਂ ਜਨਤਕ ਨਹੀਂ ਕੀਤਾ ਗਿਆ, ਪਰ ਤਿਰੂਪਤੀ ਦਾ ਸ਼੍ਰੀ ਵੈਂਕਟੇਸ਼ਵਰ ਮੰਦਰ ਸਾਲ ਭਰ ਸ਼ਰਧਾਲੂਆਂ ਤੋਂ ਸੋਨੇ ਦੀਆਂ ਭੇਟਾਂ ਸਵੀਕਾਰ ਕਰਦਾ ਹੈ। ਸੋਨੇ ਅਤੇ ਹੋਰ ਕੀਮਤੀ ਚੀਜ਼ਾਂ ਦੇ ਤੋਹਫੇ ਦੇਣਾ ਇੱਥੇ ਇੱਕ ਆਮ ਪਰੰਪਰਾ ਹੈ, ਜਿਸ ਨੂੰ ਸ਼ਰਧਾ ਅਤੇ ਸਤਿਕਾਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅਜਿਹੇ ਸ਼ਾਨਦਾਰ ਪ੍ਰਦਰਸ਼ਨ ਭਾਰਤੀ ਧਾਰਮਿਕ ਪਰੰਪਰਾਵਾਂ ਵਿੱਚ ਸੋਨੇ ਦੀ ਵਿਸ਼ੇਸ਼ ਸਥਿਤੀ ਨੂੰ ਹੋਰ ਮਹੱਤਵ ਦਿੰਦੇ ਹਨ। ਲੇਕਿਨ ਤੁਹਾਨੂੰ ਦੱਸ ਦਈਏ, ਇਸ ਪਰਿਵਾਰ ਦੀਆਂ ਸੋਸ਼ਲ ਮੀਡੀਆ ਉੱਤੇ ਫੋਟੋਆਂ ਅਤੇ ਵੀਡੀਓ ਵਾਇਰਲ ਹੋਈ, ਜੋ ਕਿ ਲੋਕਾਂ ਲਈ ਖਿੱਚ ਦਾ ਕੇਂਦਰ ਬਣੀਆਂ ਰਹੀਆਂ।